ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਬੱਚਿਆਂ ਦੀ ਗੱਲ ਕਰਨੀ ਆ। ਉਹਨਾਂ ਬੱਚਿਆਂ ਦੀ ਜਿਹੜੇ ਦਿਮਾਗ ਤੋਂ ਹੋਛੇ ਜਿਹੇ ਫੈਸਲੇ ਲੈ ਲੈਂਦੇ ਨੇ, ਪਰ ਜਿਹੜੇ ਉਹ ਉਹਨਾਂ ਦੇ ਫੈਸਲੇ ਹੁੰਦੇ ਨੇ, ਉਹ ਨਿਆਣੀ ਮੱਤ 'ਚ ਲੱਤੇ ਹੋਏ ਫੈਸਲੇ ਹੁੰਦੇ ਨੇ। ਫਿਰ ਉਹ ਫੈਸਲੇ ਕਰਮਾਂ ਸਾਰੀ 100 'ਚੋਂ ਕੁਛ ਪਰਸੈਂਟ ਸਹੀ ਨਿਕਲ ਜਾਂਦੇ ਨੇ, ਕੁਛ ਉਹ ਫੈਸਲੇ ਸਾਰੀ ਉਮਰ ਦਾ ਰੋਣ ਬਣ ਜਾਂਦੇ ਨੇ। ਠੀਕ ਹੈ ਜੀ, ਅੱਜ ਆਪਾਂ ਸੋਈ ਗੱਲਾਂ ਕਰਨੀਆਂ ਨੇ। ਦੇਖੋ, ਇੱਦਾਂ ਹੀ ਅਸੀਂ ਕਿਤੇ ਗਏ, ਸ਼ਹਿਰ ਗਏ। ਜਦੋਂ ਸ਼ਹਿਰ ਗਏ ਅਸੀਂ, ਕੁਛ ਚੀਜ਼ਾਂ ਖਰੀਦਣੀਆਂ ਸੀਗੀਆਂ। ਕਈ ਵਾਰ ਜਿਹੜੇ ਜਵਾਕ ਹੁੰਦੇ ਨੇ, ਉਹ ਦਿਲ ਦੀ ਗੱਲ ਹਰ ਕਿਸੇ ਨਾਲ ਕਰ ਲੈਂਦੇ ਨੇ, ਕਿਉਂਕਿ ਇਹਨਾਂ ਦੀ ਮੱਤ ਨਿਆਣੀ ਹੁੰਦੀ ਹੈ, ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਇਹ ਗੱਲਾਂ ਕਿਸੇ ਕੋਲ ਕਰੀਏ ਜਾਂ ਨਾ ਕਰੀਏ। ਅਸੀਂ ਇੱਦਾਂ ਹੀ ਬੈਠੇ ਹਾਂ, ਤਾਂ ਬੈਠੇ ਹਾਂ ਜਦੋਂ ਉਸ ਜਵਾਕ ਨੇ ਅਤੇ ਇੱਦਾਂ ਹੀ ਗੱਲਾਂ ਚੱਲਦੀਆਂ ਚਲਾਉਂਦੀਆਂ 'ਚ ਮੈਨੂੰ ਕਹਿੰਦਾ, ਆਂਟੀ ਜੀ, ਤੁਹਾਡੇ ਵਾਲਾ ਸਮਾਂ ਬਹੁਤ ਵਧੀਆ ਸਮਾਂ ਤਾ। ਮੈਨੂੰ ਕਹਿੰਦਾ, ਮੈਂ ਨਹੀਂ ਉਹਦੇ ਨਾਲ ਕੋਈ ਗੱਲ ਕੀਤੀ, ਮੈਨੂੰ ਕੀ ਪਤਾ ਹੈ ਨਾ ਉਹ ਕੌਣ ਹੈ। ਕਹਿੰਦਾ, ਆਂਟੀ ਜੀ, ਵੀ ਤੁਹਾਡੇ ਵਾਲਾ ਸਮਾਂ ਫੇਰ ਵੀ ਵਧੀਆ ਸਮਾਂ ਤਾ। ਮਹਾਂ ਪੁੱਤਰ, ਸਮੇਂ ਕਦੇ ਵੀ ਇੰਨੇ ਵਧੀਆ ਨਹੀਂ ਥੇ। ਸਮੇਂ ਸਾਡੇ ਡਰ ਹੇਠ ਮਨ ਹੁੰਦਾ ਨਾ, ਤਾਂ ਵਧੀਆ ਹੁੰਦੇ ਨੇ। ਅਸੀਂ ਆਪਣੇ ਕਿਸੇ ਬੜਿਆਂ ਤੋਂ ਡਰਦੇ ਹੁੰਦੇ ਹਾਂ ਤਾਂ ਸਮੇਂ ਵਧੀਆ ਹੁੰਦੇ ਨੇ। ਅਸੀਂ ਆਪਣੇ ਬੜਿਆਂ ਦੀ ਗੱਲ ਮੰਨਦੇ ਹੁੰਦੇ ਹਾਂ ਤਾਂ ਸਮੇਂ ਵਧੀਆ ਹੁੰਦੇ ਨੇ। ਬਈ ਪੁੱਤਰ, ਗੱਲ ਕੀ ਹੈ? ਤੂੰ ਮੇਰੇ ਨਾਲ ਕਾਹਤੇ ਇੱਦਾਂ ਦੀ ਗੱਲ ਕੀਤੀ? ਮੈਂ ਉਲਟਾ ਕੇ ਗੱਲ ਪੁੱਛ ਲਈ, ਕਿਉਂਕਿ ਬੱਚਾ ਮੇਰੇ ਬੇਟੇ ਕੁ ਦੀ ਉਮਰ ਦਾ ਤਾ, ਮੈਂ ਤਾਂ ਗੱਲ ਕਰ ਲਈ। ਉਹ ਅਗਾਂਹ ਤੇ ਉਲਟਾ ਕੇ ਕਹਿੰਦਾ, ਜੀ ਮੇਰਾ ਕਿਸੇ ਕੁੜੀ ਨਾਲ ਰਿਸ਼ਤਾ ਹੋਣ ਲੱਗਿਆ ਤਾ, ਕਹਿੰਦਾ ਕੁੜੀ ਵਾਲਿਆਂ ਨੇ ਜਵਾਬ ਦੇਤਾ। ਮੈਂ ਕਿਹਾ, ਪੁੱਤਰ, ਜਵਾਬ ਦਾ ਵੀ ਤਾਂ ਕੋਈ ਕਾਰਨ ਹੋਊਗਾ। ਕਹਿੰਦਾ, ਨਹੀਂ ਜੀ, ਅੱਜ ਕੱਲ੍ਹ ਦੁਨੀਆ ਚੰਗੀ ਨਹੀਂ ਹੈਗੀ। ਮੈਂ ਕਿਹਾ, ਤੂੰ ਸਾਫ਼-ਸਾਫ਼ ਦੱਸ ਵੀ ਤੈਂ ਹੁਣ ਗੱਲ ਛੇੜ ਏ ਲਈ, ਮੈਂ ਤਾਂ ਨਹੀਂ ਤੈਨੂੰ ਕੁਛ ਪੁੱਛਿਆ, ਤੂੰ ਗੱਲ ਛੇੜੀ ਹੈ, ਵੀ ਗੱਲ ਕੀ ਹੋ ਗਈ, ਤੇਰੇ ਮਨ 'ਤੇ ਕੋਈ ਬੋਝ ਹੈ? ਕਹਿੰਦਾ, ਨਹੀਂ ਆਂਟੀ ਜੀ, ਚਲੋ ਬੋਝ ਤਾਂ ਨਹੀਂ, ਪਰ ਮੈਂ ਸਮੇਂ ਦੀ ਗੱਲ ਕਰਦਾ। ਕਹਿੰਦਾ ਵੀ ਅਸੀਂ ਦੋਏ ਇੱਕ ਦੂਏ ਨੂੰ ਪਸੰਦ ਕਰਦੇ ਤੇ, ਮੈਂ ਅਤੇ ਕੁੜੀ। ਮਹਾਂ ਵੀ ਮੰਨੇ ਕਾਹਤੇ ਨਹੀਂ, ਕੋਈ ਤੇਰੇ 'ਚ ਘਾਟ ਹੋਊ? ਕਹਿੰਦਾ, ਨਹੀਂ ਆਂਟੀ ਜੀ, ਮੈਂ ਚੰਗੇ ਘਰ ਦਾ ਮੁੰਡਾ, ਬਈ ਇੱਦਾਂ ਇੱਦਾਂ ਮੇਰੇ ਕੋਲ ਪ੍ਰਾਪਰਟੀ ਹੈ। ਮਹਾਂ ਪੁੱਤ, ਫਿਰ ਕੁੜੀ 'ਚ ਘਾਟ ਹੋਊ, ਕੁੜੀ ਜਾਂ ਤਾਂ ਫਿਰ ਮਾਪਿਆਂ ਦੀ ਹੋ ਕੇ ਚੱਲਦੀ ਹੋਊ, ਇਹ ਉਹ 'ਚ ਖੂਬੀ ਹੋਊ, ਜਾਂ ਫਿਰ ਕੋਈ ਗੱਲਬਾਤ ਹੋਊ। ਕਹਿੰਦਾ ਜੀ ਨਹੀਂ, ਉਹ ਮਰਜ਼ੀ ਦਾ ਵਿਆਹ ਚਾਹੁੰਦੇ ਹੀ ਨਹੀਂ, ਵੀ ਅਸੀਂ ਤੁਹਾਡੀ ਮਰਜ਼ੀ ਦਾ ਵਿਆਹ ਹੋਣ ਨਹੀਂ ਦੇਣਾ। ਕਹਿੰਦਾ ਫਿਰ ਮੈਂ ਕੁੜੀ ਨੂੰ ਕਿਹਾ ਵੀ ਚੱਲ ਆਪਾਂ ਭੱਜ ਚੱਲਦੇ ਹਾਂ। ਮੈਂ ਉਸ ਮੁੰਡੇ ਨੂੰ ਕਿਹਾ, ਮੈਂ ਕਿਹਾ ਪੁੱਤਰ, ਭੈਣਾਂ ਤਾਂ ਤੇਰੇ ਵੀ ਹੋਣੀਆਂ। ਕਹਿੰਦਾ ਜੀ ਹੈਗੀਆਂ। ਮੈਂ ਕਿਹਾ ਪੁੱਤਰ, ਜਦੋਂ ਅਸੀਂ ਵਿਆਹ ਕਰਾਉਂਦੇ ਹਾਂ ਫਿਰ ਸਾਡੇ ਬੱਚੇ ਵੀ ਹੁੰਦੇ ਨੇ। ਕਹਿੰਦਾ ਹਾਂਜੀ।
ਮੈਂ ਫਿਰ ਅਸੀਂ ਜੇ ਭੱਜਣੇ ਵਾਲਾ ਕਹਿੰਦੇ ਹੁੰਦੇ ਨੇ ਵਿਚਾਰ ਤੇਰੇ ਦਿਮਾਗ 'ਚ ਹੈ, ਫਿਰ ਇਹ ਰੀਸ ਤੇਰੀਆਂ ਭੈਣਾਂ ਵੀ ਕਰਨਗੀਆਂ ਕਿਤੇ ਨਾ ਕਿਤੇ। ਜਦ ਵੀਰ ਇੱਦਾਂ ਦੀਆਂ ਗੱਲਾਂ ਕਰਨ, ਭੈਣਾਂ ਨੂੰ ਕਰਨੀਆਂ ਬਹੁਤ ਸੌਖੀਆਂ ਲੱਗਦੀਆਂ, ਕਿਉਂਕਿ ਭੈਣਾਂ ਹੁੰਦੀਆਂ ਹੀ ਵੀਰਾਂ ਦੇ ਦਾਬੇ ਥੱਲੇ ਆ। ਵੀਰ ਸਹੀ ਹੋਣਗੇ, ਭੈਣਾਂ ਮੱਲੋ ਮੱਲੀ ਸਹੀ ਹੋਣਗੀਆਂ। ਨਹੀਂ, ਉਹ ਕਹਿੰਦੇ ਹੁੰਦੇ ਨੇ ਨਾ, ਜਦੋਂ ਘਰ ਦੇ ਮੁੰਡੇ ਕਰਾਹੇ ਪਏ ਹੋਏ ਹੋਣ, ਮੈਂ ਤਾਂ ਇਸ ਗੱਲ ਨੂੰ ਕਰਾਹਾ ਹੀ ਕਹੂੰਗੀ, ਕਰਾਹੇ ਪਏ ਹੋਣ, ਭੈਣਾਂ ਨੂੰ ਕਰਾਹੇ ਪੈਣਾ ਬਹੁਤ ਸੌਖਾ ਹੈ, ਕਿਉਂਕਿ ਫਿਰ ਭਾਈ ਬੋਲਣ ਜੋਗੇ ਨਹੀਂ ਹੁੰਦੇ ਭੈਣਾਂ ਮੂਹਰੇ। ਮੈਂ ਕਿਹਾ ਪੁੱਤਰ ਦੇਖੋ, ਮੈਂ ਤੈਨੂੰ ਮੱਤ ਨਹੀਂ ਦਿੰਦੀ, ਹਰੇਕ ਇਨਸਾਨ ਦੀ ਮੱਤ ਬੜੀ ਹੈ। ਬਈ ਤੈਂ ਗੱਲ ਛੇੜੀ ਹੈ, ਮੈਂ ਤੈਨੂੰ ਦੋ ਗੱਲਾਂ ਜ਼ਰੂਰ ਕਹੂੰਗੀ। ਜੇ ਉਹ ਕੁੜੀ ਤੈਨੂੰ ਦਿਲੋਂ ਹੀ ਚਾਹੁੰਦੀ ਹੁੰਦੀ ਤਾਂ ਉਹ ਮਾਪਿਆਂ ਦੀ ਰਜ਼ਾ ਤੋਂ ਬਾਹਰ ਹੋ ਕੇ ਵੀ ਚੱਲ ਸਕਦੀ ਤੀ। ਮੈਂ ਕਿਹਾ ਮੈਂ ਤੈਨੂੰ ਉਦਾਹਰਨ ਦਿੰਦੀ ਹਾਂ ਇੱਕ, ਮੈਂ ਤੈਨੂੰ ਇਹ ਨਹੀਂ ਕਹਿੰਦੀ ਮਾਪਿਆਂ ਦੀ ਰਜ਼ਾ ਤੇ ਬਾਹਰ ਹੋ ਕੇ ਚੱਲੋ। ਉਹ ਕੁੜੀ ਸਿਆਣੀ ਹੈ, ਉਹਨੇ ਆਪਣੇ ਮਾਪਿਆਂ ਦੀ ਮੰਨੀ, ਭਾਵੇਂ ਉਹਨਾਂ ਨੇ ਤੁਹਾਡੀ ਮਰਜ਼ੀ ਦਾ ਵਿਆਹ ਨਹੀਂ ਮੰਨਿਆ, ਉਹਨਾਂ ਨੇ ਕੁਛ ਵੀ ਨਹੀਂ ਮੰਨਿਆ, ਉਹ ਉਹਨਾਂ ਦਾ ਪਰਸਨਲ ਮੈਟਰ ਹੈ, ਪਰ ਕੁੜੀ ਮਾਪਿਆਂ ਦੀ ਹੋ ਕੇ ਰਹੀ। ਜੇ ਉਹ ਤੂੰ ਵੀ ਕਹਿ ਲਿਆ ਵੀ ਆਪਾਂ ਭੱਜ ਚੱਲੀਏ, ਜੇ ਉਹ ਭੱਜਣ ਵਾਲੀ ਹੁੰਦੀ, ਉਹ ਭੱਜਦੀ ਜ਼ਰੂਰ ਆ। ਦੇਖ ਪੁੱਤਰ, ਪਿਆਰ ਇੱਕ ਤਰਫਾ ਨਹੀਂ ਹੁੰਦਾ, ਪਿਆਰ ਦੋਏ ਤਰਫਾ ਹੁੰਦਾ ਹੈ। ਠੀਕ ਹੈ, ਤੁਸੀਂ ਇੱਕ ਦੂਏ ਨੂੰ ਚਾਹੁੰਦੇ ਤੇ, ਪਰ ਦਿਲੋਂ ਚਾਹੁਣਾ ਕੁਛ ਹੋਰ ਹੁੰਦਾ ਹੈ। ਦਿਲੋਂ ਚਾਹੁਣਾ ਫਿਰ ਮਰ ਮਿਟਣ ਤੇ ਗੱਲਾਂ ਆ ਜਾਂਦੀਆਂ ਨੇ। ਇਹ ਹੋਛੇ ਜਿਹੇ ਫੈਸਲੇ ਨਹੀਂ ਲਈਦੇ, ਕਿਉਂਕਿ ਤੇਰੀ ਮੱਤ ਨਿਆਣੀ ਹੈ, ਤੇਰੀ ਅੱਸਰ ਬੁੱਧੀ ਹੈ। ਮੈਂ ਇੱਕ ਮਾਂ ਹੋਣ ਦੇ ਨਾਤੇ, ਮੇਰੇ ਵੀ ਬੱਚਾ ਹੈ, ਇੱਕ ਮਾਂ ਹੋਣ ਦੇ ਨਾਤੇ ਮੈਂ ਤੈਨੂੰ ਦੋ ਸ਼ਬਦ ਜ਼ਰੂਰ ਇਹ ਕਹਿ ਰਹੀ ਹਾਂ। ਬਾਕੀ ਮੰਨਣੇ ਨਾ ਮੰਨਣੇ ਤੇਰੀ ਮਰਜ਼ੀ ਹੈ, ਮੈਂ ਕੋਈ ਤੈਨੂੰ ਸਮਝਾਉਣ ਤਾਂ ਆਈ ਨਹੀਂ, ਮੈਂ ਤਾਂ ਚੀਜ਼ਾਂ ਲੈਣ ਆਈ ਹਾਂ ਦੁਕਾਨ 'ਤੇ। ਬਈ ਤੂੰ ਗੱਲ ਛੇੜ ਲਈ। ਵੀ ਪੁੱਤ, ਇਹ ਫੈਸਲੇ ਅਸੀਂ ਕਰ ਬਹਿੰਦੇ ਹਾਂ ਵੀ ਚੱਲ ਭੱਜ ਚੱਲੀਏ। ਅਸੀਂ ਆਪਣੇ ਆਪ ਤੋਂ ਭੱਜ ਜਾਂਦੇ ਹਾਂ, ਅਸੀਂ ਸਾਰੀ ਉਮਰ ਲਈ ਝੁਕ ਜਾਂਦੇ ਹਾਂ, ਅਸੀਂ ਨਾ ਭੈਣਾਂ ਭਾਈਆਂ ਮੂਹਰੇ ਸਿਰ ਚੱਕਣ ਜੋਗੇ ਰਹਿੰਦੇ ਹਾਂ, ਨਾ ਆਪਣੀ ਜੰਮਣੇ ਵਾਲੀ ਔਲਾਦ ਮੂਹਰੇ ਸਿਰ ਚੱਕਣ ਜੋਗੇ ਰਹਿੰਦੇ ਹਾਂ। ਇਹ ਜਿਹੜਾ ਭੱਜਣੇ ਵਾਲਾ ਫੈਸਲਾ ਹੈ, ਇਹ ਬਹੁਤ ਬੜਾ ਫੈਸਲਾ ਹੈ। ਇਹ ਕਈ ਪੁਸ਼ਤਾਂ ਨੂੰ ਦਾਗ ਲਾ ਦਿੰਦਾ ਹੈ। ਠੀਕ ਹੈ, ਭੱਜ ਕੇ ਜਾਓਗੇ ਕਿੱਥੇ? ਫਿਰ ਵੀ ਤਾਂ ਇੱਕ ਦਿਨ ਮੁੜ ਕੇ ਘਰੇ ਆਉਣਾ ਹੈ। ਦੁਨੀਆ ਤਾਂ ਬਹੁਤ ਬੜੀ ਹੈ ਭੱਜਣ ਨੂੰ। ਤੁਸੀਂ 2 ਦਿਨ, 10 ਦਿਨ, ਮਹੀਨਾ, 6 ਮਹੀਨੇ ਬਾਹਰ ਰਹਿ ਲਓਗੇ, ਮੁੜ ਕੇ ਤਾਂ ਫੇਰ ਟੱਬਰ 'ਚ ਆਉਣਾ ਹੈ। ਬਈ ਇਹ ਫੈਸਲੇ ਦੇਖ ਦੁਨੀਆ ਲੈਂਦੀ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਦੁਨੀਆ ਲੈਂਦੀ ਨਹੀਂ। ਇਹ ਜਿਹੜੇ ਫੈਸਲੇ ਆ, ਇਹ ਜ਼ੀਰੋ ਹੈ, ਇਹ ਜ਼ੀਰੋ ਹੈ। ਜਦ ਤੇਰੇ ਕੋਲ ਇੰਨਾ ਕੁਛ ਹੈਗਾ, ਤੇਰੀ ਪੜ੍ਹਾਈ ਵੀ ਕਰੀ ਹੋਈ ਹੈ, ਤੂੰ ਸੋਹਣਾ ਪੁੱਤ ਹੈ ਮਾਂ ਦਾ, ਕਿਆ ਤੇਰੀ ਮਾਂ ਤੇਰੇ ਲਈ ਕੁੜੀ ਨਹੀਂ ਚੰਗੀ ਲੱਭ ਸਕਦੀ? ਕਿਆ ਤੇਰਾ ਪਿਓ ਤੇਰੇ ਲਈ ਕੋਈ ਕੁੜੀ ਨਹੀਂ ਚੰਗੀ ਲੱਭ ਸਕਦਾ? ਕੋਈ ਰਿਸ਼ਤਾ ਚੰਗਾ ਨਹੀਂ ਲੱਭ ਸਕਦਾ? ਤੇਰੀ ਪਰਵਰਿਸ਼ ਕੀਤੀ ਹੈ, ਸੁੱਖ ਨਾਲ ਤੂੰ ਗੱਭਰੂ ਪੁੱਤ ਹੈ ਮਾਪਿਆਂ ਦਾ। ਕਿਆ ਤੇਰਾ ਹੁਣ ਮਾਂ ਬਾਪ ਤੇ ਆ ਕੇ ਵਿਸ਼ਵਾਸ ਉੱਠ ਖੜ੍ਹਿਆ ਬਈ ਜਿਹੜਾ ਆਹ ਜ਼ਿੰਦਗੀ ਦਾ ਤਿੰਨ ਪੁਸ਼ਤਾਂ ਦਾ ਫੈਸਲਾ ਹੈ, ਇਹ ਤੂੰ ਐਦਾਂ ਦਾ ਲੈਣ ਲੱਗਿਆ ਫੈਸਲਾ? ਤੇਰੇ ਮਾਪਿਆਂ ਨੇ ਤੈਨੂੰ ਜਵਾਬ ਦੇ ਤਾ ਵੀ ਅਸੀਂ ਤੈਨੂੰ ਵਿਆਹੁਣਾ ਨਹੀਂ ਜਾਂ ਅਸੀਂ ਤੇਰੇ ਲਈ ਕੁੜੀ ਨਹੀਂ ਲੱਭ ਸਕਦੇ? ਹਾਂ, ਮੈਂ ਤੇਰੀ ਇਸ ਗੱਲ ਤੋਂ ਵੀ ਬਾਹਰ ਨਹੀਂ ਹੈਗੀ। ਜੇ ਕੁੜੀ ਤੇਰੇ ਨਾਲ ਸਹਿਮਤ ਹੁੰਦੀ, ਅਗਲੀ ਆਪਣੇ ਮਾਂ-ਬਾਪ ਦੇ ਗਲ ਗੂਠਾ ਦਿੰਦੀ।
ਤੂੰ ਇੱਕ ਤਰਫਾ ਪਿਆਰ ਕਰਦਾ ਹੈ, ਤੂੰ ਪਿਆਰ ਕਰਦਾ ਹੈ। ਜੇ ਉਹ ਤੈਨੂੰ ਅੰਦਰੋਂ ਆਤਮਾ ਤੋਂ ਪਿਆਰ ਕਰਦੀ ਹੁੰਦੀ, ਉਹ ਇੱਕ ਵਾਰ ਆਪਣੇ ਪਰਿਵਾਰ ਨਾਲ ਲੜਦੀ ਝਗੜਦੀ, ਉਹਨਾਂ ਨੇ ਟਿਕਾ ਲਈ, ਉਹ ਟਿਕ ਗਈ। ਫਿਰ ਤੂੰ ਵੀ ਪੁੱਤ ਇਹੋ ਜਿਹੇ ਫੈਸਲੇ ਨਾ ਲੈ, ਐਦਾਂ ਨਾ ਸੋਚ। ਮਾਂ ਬਾਪ ਨੂੰ ਕਹਿ ਵੀ ਮੈਂ ਕਰਾਉਣਾ ਵਿਆਹ, ਮੇਰੇ ਲਈ ਕੁੜੀ ਲੱਭੋ। ਮਾਂ ਬਾਪ ਤਾਂ ਸੰਝ ਨੂੰ ਆਪਣੇ ਕਹਿੰਦੇ ਆ ਰਿਸ਼ਤੇਦਾਰੀਆਂ 'ਚ ਫੋਨ ਖੜਕਾ ਦਿੰਦਾ ਵੀ ਭਾਈ ਅਸੀਂ ਮੁੰਡੇ ਦਾ ਰਿਸ਼ਤਾ ਕਰਨਾ ਹੈ, ਚੰਗੇ ਘਰ ਦੀ, ਖਾਨਦਾਨ ਘਰ ਦੀ ਧੀ ਚਾਹੀਦੀ ਹੈ। ਰਿਸ਼ਤੇ ਪੁੱਤਰ ਆਏਂ ਹੁੰਦੇ ਹੁੰਦੇ ਆ। ਇਹ ਰਿਸ਼ਤਾ ਤੇਰਾ ਨਹੀਂ ਇਕੱਲੇ ਦਾ, ਇਹ ਰਿਸ਼ਤਾ ਸਭ ਦਾ ਹੁੰਦਾ ਹੈ। ਧੀ ਭੈਣ ਨੇ ਸ਼ਰੀਕੇ 'ਚ ਵੀ ਵਿਚਰਨਾ ਹੈ, ਧੀ ਭੈਣ ਨੇ ਰਿਸ਼ਤੇਦਾਰੀਆਂ 'ਚ ਵੀ ਵਿਚਰਨਾ ਹੈ, ਧੀ ਭੈਣ ਨੇ ਦਰਾਣੀਆਂ ਜਠਾਣੀਆਂ 'ਚ ਵੀ ਵਿਚਰਨਾ ਹੈ, ਧੀ ਭੈਣ ਨੇ ਆਪਣੀ ਔਲਾਦ ਨਾਲ ਵੀ ਵਿਚਰਨਾ ਹੈ। ਇਹ ਬੁਢਾਪਾ ਵੀ ਆਉਣਾ ਹੈ, ਇਹ ਫਿਰ ਸਿਰੇ ਥਾਈਓਂ ਦੁੱਖ ਦੇਈ ਜਾਂਦੀਆਂ ਇਹ ਗੱਲਾਂ ਜਿਹੜੀਆਂ ਤੁਸੀਂ ਅਸਰ ਬੁੱਧੀ 'ਚ ਫੈਸਲੇ ਲੈ ਲੈਂਦੇ ਹੋ। ਇੱਕ ਤਾਂ ਜਾ ਕੇ ਅਸੀਂ ਰਜ਼ਾਮੰਦੀ ਨਾਲ ਧੀ ਭੈਣ ਨੂੰ ਵਿਆਹ ਕੇ ਲਿਆਏ ਹਾਂ, ਭਾਵੇਂ ਅਸੀਂ 10 ਬੰਦੇ ਜਾ ਕੇ ਲੈ ਆਈਏ, ਕੋਈ ਜ਼ਰੂਰੀ ਨਹੀਂ ਵੀ 500-700 ਬੰਦਾ ਲੈ ਜਾਣਾ ਹੈ। ਅਸੀਂ 10 ਬੰਦੇ ਹੀ ਲੈ ਕੇ ਧੀ ਭੈਣ ਨੂੰ ਰਜ਼ਾਮੰਦੀ ਨਾਲ, ਇੱਜ਼ਤ ਨਾਲ ਵਿਆਹ ਕੇ ਲਿਆਏ ਹਾਂ, ਉਹ ਰਿਸ਼ਤਾ ਹੋਰ ਹੁੰਦਾ, ਭੱਜ ਕੇ ਕਰਾਇਆ ਰਿਸ਼ਤਾ ਹੋਰ ਹੁੰਦਾ। ਸੋ ਇਹ ਗੱਲਾਂ ਪੁੱਤਰ ਜੀ, ਇਹ ਫੈਸਲੇ ਕਦੇ ਨਹੀਂ ਲਈਦੇ ਹੁੰਦੇ। ਇਹ ਫੈਸਲੇ ਸਾਡੇ ਲਈ ਕੋਈ ਖਾਸ ਵਧੀਆ ਨਹੀਂ, ਚੰਗੇ ਖਾਨਦਾਨਾਂ ਲਈ ਵਧੀਆ ਨਹੀਂ ਹੈਗੇ। ਠੀਕ ਹੈ, ਮੈਂ ਦਿਲ ਮਿਲਿਆਂ ਦੇ ਮੇਲੇ ਨੂੰ ਗਲਤ ਨਹੀਂ ਕਹਿੰਦੀ ਹੈਗੀ। ਮੈਂ ਹਾਂ, ਕੁੜੀ ਦਾ ਦਿਲ ਤੇਰੇ ਨਾਲ ਵਾਕਿਆ ਅੰਦਰੋਂ ਮਿਲਦਾ ਹੁੰਦਾ, ਉਹ ਜ਼ਰੂਰ ਝਗੜਦੀ, ਪਰ ਉਹ ਝਗੜੀ ਨਹੀਂ। ਤੂੰ ਵੀ ਖਹਿੜਾ ਛੱਡ ਦੇ, ਤੂੰ ਆਪਣੀ ਮਾਂ ਨੂੰ ਕਹਿ ਵੀ ਮਾਂ ਮੈਂ ਵਿਆਹ ਕਰਾਉਣਾ, ਮੇਰੇ ਲਈ ਚੰਗੀ ਕੁੜੀ ਲੱਭੋ, ਬਸ ਇੰਨੀ ਓ ਗੱਲ ਹੈ। ਮਾਂ ਵੀ ਤੇਰੇ ਮੂੰਹ ਕੰਨੀ ਖਬਰਾਂ ਦੇਖਦੀ ਹੋਵੇ ਵੀ ਮੇਰਾ ਪੁੱਤ ਰਿਸ਼ਤੇ ਨੂੰ ਹਾਂ ਕਰੇ, ਮੈਂ ਆਪਣੇ ਪੁੱਤ ਨੂੰ ਵਿਆਹਾਂ। 25-26 ਸਾਲ ਤੇਰੀ ਉਮਰ ਹੈ, ਵਿਆਹ ਵਾਲੀ ਰੁੱਤ ਹੈ ਤੇਰੀ। ਬਈ ਸੋਈ ਗੱਲਾਂ ਹੈ। ਦੇਖੋ, ਇਹ ਜਿਹੜੇ ਬੱਚੇ ਹੁੰਦੇ ਨੇ ਨਾ ਅਸਰ ਬੁੱਧੀ ਵਾਲੇ, ਇਹ ਮਾਂ-ਬਾਪ ਦੇ 25-26 ਸਾਲ ਵਾਲੇ ਪਿਆਰ ਨੂੰ ਭੁੱਲ ਕੇ, ਮਾਂ-ਬਾਪਾਂ ਦੇ ਅਰਮਾਨਾਂ ਨੂੰ ਇੱਕ ਸਾਈਡ 'ਤੇ ਰੱਖ ਕੇ, ਉਹਨਾਂ ਦੇ ਮਨ 'ਚ ਕਿਹੜੇ ਕਿਹੜੇ ਚਾਅ ਨੇ ਮਾਪਿਆਂ ਦੇ ਧੀਆਂ ਪੁੱਤਾਂ ਨੂੰ ਵਿਆਹੁਣ ਲੈਵਲ 'ਤੇ, ਉਹ ਸਾਰਾ ਕੁਛ ਭੁਲਾ ਕੇ, ਸਾਲ 2 ਸਾਲ ਦਾ ਪਿਆਰ ਪਿਆ ਹੁੰਦਾ ਕਿਸੇ ਕੁੜੀ ਨਾਲ, ਆਪਣੀ ਸਾਰੀ ਜ਼ਿੰਦਗੀ ਉਹਨੂੰ ਸੌਂਪ ਦਿੰਦੇ ਨੇ। ਜਿੱਦਾਂ ਤੂੰ ਕਹੇਂਗੀ ਆਪਾਂ ਉੱਦਾਂ ਹੀ ਵਿਆਹ ਕਰਾਵਾਂਗੇ। ਤੁਸੀਂ ਉਹਦੇ 'ਤੇ ਭਰੋਸਾ ਕਰ ਲੈਂਦੇ ਹੋ, ਤੁਸੀਂ ਸਾਰਾ ਕੁਛ ਭੁਲਾ ਦਿੰਦੇ ਹੋ। ਦੇਖੋ, ਕਿਸੇ ਸਾਡੇ ਜੀਵਨ ਸਾਥੀ ਨੇ ਚੰਗਾ ਨਿਕਲਣਾ ਸਾਡੇ ਲਈ, ਮਾੜਾ ਨਿਕਲਣਾ, ਉਹ ਸਾਡੀ ਤਕਦੀਰ ਦੇ ਸੌਦੇ ਨੇ। ਕੋਈ ਜ਼ਰੂਰੀ ਨਹੀਂ ਹੈਗਾ ਬਈ ਮਾਂ ਬਾਪ ਦਾ ਟੋਲਿਆ ਰਿਸ਼ਤਾ ਹੀ ਸਹੀ ਵੀ ਹੁੰਦਾ ਹੈ। ਉਹ ਸਾਡੇ ਤਕਦੀਰਾਂ ਦੇ ਸੌਦੇ ਹੁੰਦੇ ਨੇ। ਕੋਈ ਜ਼ਰੂਰੀ ਨਹੀਂ ਤੁਸੀਂ ਆਪਣੇ ਮਰਜ਼ੀ ਦੇ ਵਿਆਹ ਕਰਾ ਲੂੰਗੇ ਉਹ ਵੀ ਸਹੀ ਹੋਊ। ਕਈ ਵਾਰ ਕਹਿੰਦੇ ਹੁੰਦੇ ਨੇ ਕੋਹੜੀ ਨੂੰ ਕਲੰਕੀ 100 ਕੋਹ ਤੋਂ ਟੱਕਰ ਜਾਂਦਾ, ਕਈ ਵਾਰ ਇਹ ਗੱਲਾਂ ਵੀ ਹੋ ਜਾਂਦੀਆਂ ਨੇ। ਬਈ ਜਿਹੜੇ ਇਹ ਫੈਸਲੇ ਆ ਨਾ, ਚਾਰ ਤਿੰਨ ਪੁਸ਼ਤਾਂ ਦੇ ਫੈਸਲੇ ਨੇ, ਤਿੰਨ ਪੁਸ਼ਤਾਂ। ਤੇਰੇ ਨਾਲ ਰਿਸ਼ਤਾ ਜੁੜਨਾ, ਫਿਰ ਤੇਰੀ ਔਲਾਦ ਨਾਲ ਤੇਰੀ ਜਨਾਨੀ ਦਾ ਰਿਸ਼ਤਾ ਰਹੂ, ਫਿਰ ਗਾਹਾਂ ਤੇਰੇ ਪੋਤੇ ਪੋਤੀਆਂ ਨਾਲ ਤੇਰੀ ਜਨਾਨੀ ਦਾ ਰਿਸ਼ਤਾ ਰਹੂ। ਬੱਚਿਆਂ ਦੀ ਮਾਂ ਵੀ ਬਣਨਾ, ਗਾਹਾਂ ਬੱਚਿਆਂ ਦੀ ਦਾਦੀ ਵੀ ਬਣਨਾ ਉਹਨੇ। ਇਹ ਦੋ ਤਿੰਨ ਪੁਸ਼ਤਾਂ ਦਾ ਫੈਸਲਾ ਹੁੰਦਾ, ਇਹ ਬਹੁਤ ਸੋਚ ਸਮਝ ਕੇ ਲੈਣੇ ਵਾਲੀਆਂ ਗੱਲਾਂ ਹੈ। ਕੱਲੀਆਂ ਸ਼ਕਲਾਂ 'ਤੇ ਮਰ ਕੇ ਲੈਣੇ ਵਾਲੇ ਫੈਸਲੇ ਨਹੀਂ ਹੈਗੇ ਪੁੱਤਰ, ਇਹ ਬਹੁਤ ਬੜੇ ਫੈਸਲੇ ਆ। ਦੇਖੋ, ਮੇਰਾ ਸੁਭਾਅ ਇਹ, ਜੇ ਕੋਈ ਜਵਾਕ ਮੇਰੇ ਨਾਲ ਇੱਦਾਂ ਦੀ ਗੱਲ ਕਰਦਾ, ਮੈਂ ਉਹਨੂੰ ਆਪਣੇ ਪੁੱਤ ਵਾਂਗੂ ਹੀ ਸਮਝਾਉਂਦੀ ਹਾਂ, ਆਪਣੀ ਧੀ ਵਾਂਗੂ ਹੀ ਸਮਝਾਉਂਦੀ ਹਾਂ। ਮੇਰਾ ਇਹ ਸੁਭਾਅ ਹੈ। ਮੈਂ ਕਦੇ ਕਿਸੇ ਦੇ, ਭਾਵੇਂ ਉਹ ਕਿਸੇ ਦਾ ਪਰਾਇਆ ਜਵਾਕ ਹੋਵੇ, ਭਾਵੇਂ ਸਾਡਾ ਆਪਣਾ ਕੋਈ ਰਿਸ਼ਤਾ ਹੋਵੇ ਲਾਗ ਦਾ, ਆਪਾਂ ਅਗਲੇ ਨੂੰ ਸਿੱਧੀ ਮੱਤ ਦਈਦੀ ਆ, ਮੰਨਣੀ ਨਾ ਮੰਨਣੀ ਅਗਲੇ ਦੀ ਮਰਜ਼ੀ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਮਹਾਰਾਜ ਸਭ ਦੇ ਬੱਚਿਆਂ ਨੂੰ ਮੱਤ ਬੁੱਧੀ ਬਖਸ਼ੇ ਸੱਚੇ ਪਾਤਸ਼ਾਹ, ਰੱਜ ਰੱਜ ਜਵਾਨੀਆਂ ਮਾਣਨ ਇਹ ਸਾਡੇ ਧੀਆਂ ਪੁੱਤ, ਇਹਨਾਂ ਦੀਆਂ ਮੱਤਾਂ ਨੂੰ ਮਹਾਰਾਜ ਸਹੀ ਰੱਖੇ, ਮਾਪਿਆਂ ਦੇ ਆਗਿਆਕਾਰੀ ਧੀ ਪੁੱਤ ਬਣ ਕੇ ਰਹਿਣ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।